ਇੱਕ ਛੋਟੇ ਜਿਹੇ ਸ਼ਹਿਰ ਵਿੱਚ ਇੱਕ ਭਗਤ ਰਹਿੰਦਾ ਸੀ, ਜਿਸ ਦਾ ਨਾਮ ਸੀ ਗਿਆਨ ਚੰਦ। ਉਸ ਦਾ ਜੀਵਨ ਬੜਾ ਅਨੋਖਾ ਸੀ। ਹਰ ਸਵੇਰੇ ਉਹ ਤੜਕੇ ਉੱਠਦਾ ਅਤੇ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋ ਜਾਂਦਾ। ਘਰ ਦੇ ਹਰ ਕੋਨੇ ਵਿੱਚ ਰਾਮ ਨਾਮ ਦੀ ਧੁਨ ਗੂੰਜਦੀ। ਉਸ ਦਾ ਦਿਲ ਬਹੁਤ ਸਾਫ਼ ਸੀ, ਮਨ ਸ਼ਾਂਤ ਸੀ। ਉਸ ਨੂੰ ਦੁਨਿਆਵੀ ਲਾਲਚਾਂ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਸਵੇਰ ਦਾ ਸਮਾਂ, ਜਦੋਂ ਲੋਕ ਆਪਣੀ ਦੁਕਾਨਾਂ ਤੇ ਦੌੜਦੇ ਸਨ, ਗਿਆਨ ਚੰਦ ਧਿਆਨ ਵਿੱਚ ਬੈਠਾ ਹੋਇਆ ਹੁੰਦਾ ਸੀ। ਕੁਝ ਘੰਟਿਆਂ ਦੀ ਭਗਤੀ ਤੋਂ ਬਾਅਦ ਹੀ ਉਹ ਆਪਣੀ ਛੋਟੀ ਜਿਹੀ ਦੁਕਾਨ ਖੋਲ੍ਹਦਾ। ਕੁਝ ਕੁ ਗਾਹਕ ਆਉਂਦੇ, ਕੁਝ ਕੁ ਸਮਾਨ ਵਿਕਦਾ, ਪਰ ਜਦ ਦੁਪਹਿਰ ਹੋ ਜਾਂਦੀ, ਉਹ ਦੁਕਾਨ ਦਾ ਤਾਲਾ ਲਾ ਦਿੰਦਾ। ਬਾਕੀ ਸਾਰਾ ਸਮਾਂ ਉਹ ਗੁਰੂ ਦੀ ਸੇਵਾ, ਲੰਗਰ ਭਗਤਾਂ ਨੂੰ ਖਵਾਉਣਾ ਤੇ ਗਰੀਬਾਂ ਦੀ ਮਦਦ ਵਿੱਚ ਬਿਤਾਉਂਦਾ। ਲੋਕਾਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ ਸੀ। ਉਹ ਹੱਸ-ਹੱਸ ਕੇ ਕਹਿੰਦੇ ਸਨ, ਇਹ ਬੰਦਾ ਤਾਂ ਪੂਰਾ ਮੂਰਖ ਹੈ। ਸਵੇਰ ਦਾ ਕੀਮਤੀ ਸਮਾਂ ਭਗਤੀ ਵਿੱਚ ਬਰਬਾਦ ਕਰਦਾ ਹੈ ਤੇ ਜੋ ਕਮਾਉਂਦਾ ਹੈ ਉਹ ਵੀ ਦਾਨ ਕਰ ਦਿੰਦਾ ਹੈ। ਇਸੇ ਲਈ ਇਹ ਗਰੀਬ ਰਹਿੰਦਾ ਹੈ। ਪਰ ਗਿਆਨ ਚੰਦ ਨੂੰ ਇਹਨਾਂ ਗੱਲਾਂ ਦੀ ਕੋਈ ਪਰਵਾਹ ਨਹੀਂ ਸੀ। ਉਹ ਸੱਚੇ ਦਿਲ ਨਾਲ ਸੇਵਾ ਕਰਦਾ, ਸੰਤਾਂ ਨੂੰ ਭੋਜਨ ਖਵਾਉਂਦਾ, ਗਰੀਬਾਂ ਦੀ ਮਦਦ ਕਰਦਾ, ਸਤਸੰਗਾਂ ਵਿੱਚ ਬੈਠਦਾ ਤੇ ਹਰ ਸਾਹ ਨਾਲ ਪਰਮਾਤਮਾ ਦਾ ਨਾਮ ਜਪਦਾ। ਇੱਕ ਦਿਨ ਸ਼ਹਿਰ ਦੇ ਸਭ ਤੋਂ ਵੱਡੇ ਅਮੀਰ ਵਪਾਰੀ ਲਾਖਮ ਚੰਦ ਨੇ ਗਿਆਨ ਚੰਦ ਨੂੰ ਆਪਣੇ ਘਰ ਬੁਲਾਇਆ। ਉਹ ਵਪਾਰੀ ਆਪਣੇ ਅਹੰਕਾਰ ਤੇ ਧਨ ਦਾ ਬਹੁਤ ਵੱਡਾ ਘਮੰਡ ਕਰਦਾ ਸੀ। ਜਦ ਗਿਆਨ ਚੰਦ ਆਇਆ, ਵਪਾਰੀ ਨੇ ਹੱਸ ਕੇ ਕਿਹਾ, ਗਿਆਨ ਚੰਦ, ਮੈਂ ਤੇਰੇ ਲਈ ਇੱਕ ਖਾਸ ਤੋਹਫ਼ਾ ਬਣਵਾਇਆ ਹੈ। ਉਸ ਨੇ ਇੱਕ ਲਾਲ ਟੋਪੀ ਕੱਢੀ ਅਤੇ ਕਿਹਾ, ਇਹ ਟੋਪੀ ਮੂਰਖਾਂ ਲਈ ਬਣਾਈ ਗਈ ਹੈ। ਸਾਰੇ ਸ਼ਹਿਰ ਵਿੱਚ ਤੈਥੋਂ ਵੱਡਾ ਮੂਰਖ ਮੈਂ ਕਿਸੇ ਨੂੰ ਨਹੀਂ ਦੇਖਿਆ। ਇਸ ਲਈ ਇਹ ਟੋਪੀ ਤੈਨੂੰ ਦੇ ਰਿਹਾ ਹਾਂ। ਪਰ ਜੇ ਕਦੇ ਤੈਨੂੰ ਆਪਣੇ ਨਾਲੋਂ ਵੀ ਵੱਡਾ ਮੂਰਖ ਮਿਲੇ ਤਾਂ ਤੂੰ ਇਹ ਟੋਪੀ ਉਸ ਨੂੰ ਪਾ ਦਵੀਂ। ਗਿਆਨ ਚੰਦ ਨੇ ਸ਼ਾਂਤ ਹਾਸੇ ਨਾਲ ਟੋਪੀ ਲਈ ਅਤੇ ਕੁਝ ਨਹੀਂ ਕਿਹਾ। ਉਹ ਚੁੱਪਚਾਪ ਘਰ ਆ ਗਿਆ। ਕਈ ਮਹੀਨੇ ਬੀਤ ਗਏ। ਇੱਕ ਦਿਨ ਖਬਰ ਆਈ, ਸੇਠ ਲਾਖਮ ਚੰਦ ਬਹੁਤ ਬਿਮਾਰ ਹੈ, ਮੌਤ ਦੇ ਨੇੜੇ ਹੈ। ਸਾਰਾ ਸ਼ਹਿਰ ਚਰਚਾ ਕਰ ਰਿਹਾ ਸੀ। ਉਹੀ ਸੇਠ ਜਿਸ ਦੇ ਮਹਿਲਾਂ ਵਿੱਚ ਚਮਕ ਸੀ, ਹੁਣ ਬਿਸਤਰੇ ਤੇ ਪਿਆ ਕੰਬ ਰਿਹਾ ਸੀ। ਗਿਆਨ ਚੰਦ ਹੌਲੀ-ਹੌਲੀ ਚੱਲਦਾ ਉਸ ਦੇ ਘਰ ਪਹੁੰਚਿਆ। ਕਮਰੇ ਵਿੱਚ ਚੁੱਪੀ ਸੀ। ਇੱਕ ਪਾਸੇ ਚਾਂਦੀ ਦੇ ਪਿਆਲੇ, ਸੋਨੇ ਦੀਆਂ ਤਲਵਾਰਾਂ ਤੇ ਰੇਸ਼ਮ ਦੇ ਪਰਦੇ, ਪਰ ਵਿਚਕਾਰ ਸੇਠ ਦੀ ਹੌਲੀ-ਹੌਲੀ ਘੁੱਟਦੀ ਸਾਹ।
ਭਾਈ, ਹੁਣ ਹਾਲ ਚਾਲ ਕਿਵੇਂ ਹੈ? ਵਪਾਰੀ ਨੇ ਹੌਲੀ ਆਵਾਜ਼ ਵਿੱਚ ਕਿਹਾ, ਗਿਆਨ ਚੰਦ, ਹੁਣ ਮੇਰਾ ਸਮਾਂ ਪੂਰਾ ਹੋ ਗਿਆ ਹੈ। ਮੈਂ ਇਹ ਦੁਨੀਆ ਛੱਡਣ ਦੀ ਤਿਆਰੀ ਕਰ ਰਿਹਾ ਹਾਂ। ਗਿਆਨ ਚੰਦ ਨੇ ਗੰਭੀਰਤਾ ਨਾਲ ਪੁੱਛਿਆ, ਕਿੱਥੇ ਜਾਣ ਦੀ ਤਿਆਰੀ ਕਰ ਰਿਹਾ ਤੂੰ? ਕੀ ਉੱਥੇ ਤੂੰ ਕਿਸੇ ਨੂੰ ਪਹਿਲਾਂ ਭੇਜਿਆ ਹੈ ਜੋ ਤੇਰੀ ਰਿਹਾਇਸ਼ ਦੀ ਤਿਆਰੀ ਕਰੇ? ਕੀ ਤੇਰੀ ਪਤਨੀ, ਤੇਰੇ ਬੱਚੇ, ਤੇਰਾ ਧਨ, ਤੇਰੀਆਂ ਗੱਡੀਆਂ ਤੇ ਮਹਿਲ ਸਾਰੇ ਤੇਰੇ ਨਾਲ ਜਾਣਗੇ? ਵਪਾਰੀ ਨੇ ਹੌਲੀ ਜਿਹੀ ਸਾਹ ਭਰੀ ਤੇ ਕਿਹਾ, ਭਾਈ, ਕੋਈ ਨਹੀਂ ਜਾਣਾ ਮੇਰੇ ਨਾਲ, ਸਭ ਕੁਝ ਇੱਥੇ ਹੀ ਰਹਿ ਜਾਵੇਗਾ। ਦੌਲਤ, ਪਰਿਵਾਰ, ਘਰ, ਦੁਕਾਨ, ਮੈਂ ਇਕੱਲਾ ਹੀ ਜਾਣਾ ਹੈ। ਸਿਰਫ ਆਤਮਾ ਤੇ ਪਰਮਾਤਮਾ ਹੀ ਸਾਥ ਹੋਣਗੇ। ਇਹ ਸੁਣ ਕੇ ਗਿਆਨ ਚੰਦ ਨੇ ਆਪਣੀ ਜੇਬ ਵਿੱਚੋਂ ਉਹੀ ਲਾਲ ਟੋਪੀ ਕੱਢੀ। ਉਹੀ ਟੋਪੀ ਵਪਾਰੀ ਦੇ ਹੱਥ ਵਿੱਚ ਰੱਖ ਕੇ ਕਿਹਾ, ਭਾਈ, ਹੁਣ ਇਹ ਟੋਪੀ ਤੂੰ ਪਾ ਲੈ। ਵਪਾਰੀ ਨੇ ਹੈਰਾਨ ਹੋ ਕੇ ਪੁੱਛਿਆ, ਕਿਉਂ ਗਿਆਨ ਚੰਦ? ਗਿਆਨ ਚੰਦ ਨੇ ਡੂੰਘੀ ਸਾਹ ਲਈ ਅਤੇ ਕਿਹਾ, ਕਿਉਂਕਿ ਤੂੰ ਮੇਰੇ ਨਾਲੋਂ ਵੱਡਾ ਵੀ ਮੂਰਖ ਹੈ। ਤੈਨੂੰ ਪਤਾ ਸੀ ਕਿ ਤੇਰੇ ਨਾਲ ਕੁਝ ਨਹੀਂ ਜਾਣਾ, ਨਾ ਤੇਰਾ ਧਨ, ਨਾ ਤੇਰਾ ਘਰ ਅਤੇ ਨਾ ਹੀ ਤੇਰਾ ਅਹੰਕਾਰ। ਫਿਰ ਵੀ ਤੂੰ ਸਾਰੀ ਉਮਰ ਇਹਨਾਂ ਦੇ ਪਿੱਛੇ ਦੌੜਦਾ ਰਿਹਾ ਹੈ। ਤੇਰੇ ਕੋਲ ਸਭ ਕੁਝ ਸੀ, ਪਰਮਾਤਮਾ ਤੇ ਨਾਮ ਤੋਂ ਤੂੰ ਖਾਲੀ ਰਿਹਾ। ਨਾ ਤੂੰ ਸੇਵਾ ਕੀਤੀ, ਨਾ ਤੂੰ ਸਿਮਰਨ ਕੀਤਾ ਅਤੇ ਨਾ ਹੀ ਕੋਈ ਦਾਨ ਪੁੰਨ। ਹੁਣ ਜਦ ਤੂੰ ਜਾ ਰਿਹਾ ਹੈ, ਤੇਰੇ ਹੱਥ ਖਾਲੀ ਹਨ। ਹੁਣ ਦੱਸ, ਅਸਲ ਮੂਰਖ ਕੌਣ ਹੈ? ਉਹ ਸ਼ਬਦ ਵਪਾਰੀ ਦੇ ਦਿਲ ਵਿੱਚ ਤੀਰ ਵਾਂਗ ਵੱਜੇ। ਉਹ ਰੋ ਪਿਆ ਅਤੇ ਕਿਹਾ, ਗਿਆਨ ਚੰਦ, ਤੂੰ ਸਹੀ ਕਹਿੰਦਾ ਹੈ। ਸਾਰੀ ਉਮਰ ਮੈਂ ਧਨ ਜੋੜਦਾ ਰਿਹਾ, ਪਰ ਸੱਚੀ ਦੌਲਤ, ਰੱਬ ਦਾ ਨਾਮ, ਮੈਂ ਖੋ ਦਿੱਤਾ। ਉਹ ਦਿਨ ਗਿਆਨ ਚੰਦ ਦੇ ਸ਼ਬਦਾਂ ਨੇ ਪੂਰੇ ਸ਼ਹਿਰ ਨੂੰ ਜਗਾ ਦਿੱਤਾ। ਲੋਕਾਂ ਨੇ ਪਹਿਲੀ ਵਾਰ ਸਮਝਿਆ, ਅਸਲ ਮੂਰਖ ਉਹ ਨਹੀਂ ਜੋ ਦੁਨੀਆ ਨੂੰ ਛੱਡ ਕੇ ਭਗਤੀ ਕਰੇ। ਅਸਲ ਮੂਰਖ ਉਹ ਹੈ ਜੋ ਰੱਬ ਨੂੰ ਭੁਲਾ ਕੇ ਦੁਨੀਆ ਲਈ ਜੀਏ। ਦੋਸਤੋ, ਸਾਡੀ ਇਹ ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।